ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੈ ਸਭ ਸੋਗ ਸੰਤਾਪੇ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰ ਨਾ ਸਕੈ ਮਹਿਮਾ ਜੋ ਤੁਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ।
ਹਮ ਨ ਕਰਤ ਸਕ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਬੀਰ ਰੈਨ ਆਇਰ ਬਛੋਰਿਆ, ਰਹੋ ਰੇ ਸੰਖ ਮਜੂਰ। ਦੇਵਲ ਦੇਵਲ ਧਾਹੜੀ, ਦੀਸਹਿ ਉਗਵਤ ਸੂਰ। ਕਬੀਰ ਰੈਨ ਆਇਰ ਬਛੋਰਿਆ, ਰਹੋ ਰੇ ਸੰਖ ਮਜੂਰ। ਦੇਵਲ ਦੇਵਲ ਧਾਹੜੀ, ਦੀਸੈ ਉਗਵਤ ਸੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਸਭ ਸ੍ਰਿਸ਼ਟੀ ਕੇ ਸਾਂਝੇ ਰਹਿਬਰ, ਸਭ ਸ੍ਰਿਸ਼ਟੀ ਨੂੰ ਪਾਲਣ ਯੋਗ ਪਰਮੇਸ਼ਰ, ਕਿਰਪਾ ਦੇ ਸਾਗਰ, ਦਇਆ ਦੇ ਸਮੁੰਦਰ, ਮਿਹਰਾਂ ਦੇ ਮੁਜੱਸਮੇ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਜੀਆਂ ਕੀ ਅਪਾਰ ਬਖਸ਼ਿਸ਼ ਰਹਿਮਤ ਹੋ ਰਹੀ ਹੈ। ਅੰਮ੍ਰਿਤ ਵੇਲੇ ਹੋਏ, ਅੰਮ੍ਰਿਤ ਵੇਲਿਆਂ ਤੋਂ ਪਾਵਨ ਪਵਿੱਤਰ ਸਥਾਨਾਂ ਵਿਖੇ ਜੋ ਦੀਵਾਨ ਸਜਾਏ, ਸਜੇ ਦੀਵਾਨਾਂ ਦੇ ਵਿੱਚ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਜੀਆਂ ਕੇ ਪ੍ਰਕਾਸ਼ ਮਾਣ ਦੀਆਂ ਸੇਵਾਵਾਂ ਹੋਈਆਂ। ਉਸ ਤੋਂ ਉਪਰੰਤ ਅੰਮ੍ਰਿਤ ਵੇਲੇ ਦੇ ਪੰਜ ਬਾਣੀਆਂ ਦੇ ਨਿਤਨੇਮ ਹੋਏ। ਸੋ ਆਪ ਸਭ ਸੰਗਤਾਂ ਅੰਮ੍ਰਿਤ ਵੇਲਿਆਂ ਤੋਂ ਲੈ ਕਰਕੇ ਗੁਰੂ ਚਰਨਾਂ ਪਾਸ ਹਾਜ਼ਰੀਆਂ ਭਰ ਕਰਕੇ ਅੰਮ੍ਰਿਤ ਵੇਲੇ ਦੇ ਨਿਤਨੇਮ ਸਰਵਣ ਕਰਕੇ ਮਿਲੇ ਹੋਏ ਸਵਾਸਾਂ ਦੀ ਪੂੰਜੀ ਨੂੰ ਸਫਲਿਆਂ ਬਣਾ ਰਹੇ ਹੋ, ਲਾਹੇ ਪ੍ਰਾਪਤ ਕਰ ਰਹੇ ਹੋ। ਸੋ ਸਤਿਗੁਰਾਂ ਜੀਆਂ ਕੀ ਬਾਣੀ ਦੇ ਬਚਨ ਨੇ, ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧ ਸੰਗ ਮੁਖ ਜੁਰੇ। ਜਿਨ੍ਹਾਂ ਦੇ ਵੱਡੇ ਭਾਗ ਨੇ, ਚੰਗੇ ਕੀਤੇ ਹੋਏ ਕਰਮ ਨੇ, ਉਹਨਾਂ ਦੇ ਜਿਹੜੇ ਮੁਖ ਨੇ ਸਤ ਸੰਗਤ ਵਿੱਚ ਜਾ ਕਰਕੇ ਜੁੜ ਜਾਂਦੇ ਨੇ। ਤੇ ਜੋ ਸਤ ਸੰਗਤ ਨਹੀਂ ਕਰਦੇ, ਉਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਭਾਗਾਂ ਤੋਂ ਬਿਨਾਂ ਸਤ ਸੰਗਤ ਨਹੀਂ ਪ੍ਰਾਪਤ ਹੁੰਦੀ ਤੇ ਭਾਗਾਂ ਤੋਂ ਹੀਣਾ ਵਿਅਕਤੀ ਭਾਗਹੀਨ ਭਰਮ ਚੋਟਾਂ ਖਾਵੈ ਤੇ ਭਰਮ ਦੀਆਂ ਉਸ ਜੀਵ ਨੂੰ ਚੋਟਾਂ ਖਾਣੀਆਂ ਪੈਂਦੀਆਂ ਨੇ, ਕਿਉਂਕਿ ਜਿੱਥੇ ਭਰਮ ਆ ਜਾਂਦਾ ਹੈ ਉੱਥੇ ਜੀਵ ਦੇ ਮਨ ਦੇ ਵਿੱਚ ਸ਼ਰਧਾ ਨਹੀਂ ਬੱਝਦੀ। ਸ਼ਰਧਾ ਕਦੋਂ ਬੱਝੇਗੀ? ਜਦੋਂ ਗੁਰੂ ਦੇ ਚਰਨਾਂ 'ਤੇ ਆ ਕਰਕੇ ਨਤਮਸਤਕ ਹੋਵੇਗਾ, ਜਦੋਂ ਸਤਿਗੁਰਾਂ ਦੀਆਂ ਕੇ ਨਾਮ ਨੂੰ ਜਪੇਗਾ, ਗੁਰਸਿੱਖਾਂ ਦੀ ਸੰਗਤ ਕਰੇਗਾ। ਤੇ ਜੇ ਭਾਗ ਹੀਣੇ ਨੇ ਫਿਰ ਜਿਹੜੀਆਂ ਭਰਮ ਦੀਆਂ ਚੋਟਾਂ ਖਾਣੀਆਂ ਪੈਂਦੀਆਂ ਨੇ। ਸੋ ਵਡਭਾਗੇ ਹੋ ਜੋ ਅੰਮ੍ਰਿਤ ਵੇਲਿਆਂ ਤੋਂ ਗੁਰੂ ਚਰਨਾਂ ਪਾਸ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰਾਂ ਕੀ ਮਿਹਰ ਕਿਰਪਾ ਦੇ ਸਦਕਾ, ਰਹਿਮਤ ਦਾ ਸਦਕਾ ਜੋ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਕਥਾ ਵਿਚਾਰ ਚੱਲ ਰਹੀ ਹੈ ਲੜੀਵਾਰ ਸਰਲੇਖ ਦੇ ਵਿੱਚ। ਸੋ ਸਤਿਗੁਰਾਂ ਜੀਆਂ ਨੇ ਰਹਿਮਤ ਕੀਤੀ ਹੈ, ਤਕਰੀਬਨ 125 ਸ਼ਲੋਕ ਆਪਾਂ ਪੜ੍ਹ ਸੁਣ ਕਰਕੇ ਵਿਚਾਰ ਚੁੱਕੇ ਹਾਂ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤਹ ਤੇਤੀ। ਜਿਸ ਤਰ੍ਹਾਂ ਦੀ ਬੁੱਧੀ ਪਰਮੇਸ਼ਰ ਬਖਸ਼ਿਸ਼ ਕਰਦਾ ਹੈ, ਉਸ ਤਰ੍ਹਾਂ ਦੇ ਜੀਵ ਵਿਚਾਰ ਲੈਂਦਾ ਹੈ, ਕਿਉਂਕਿ ਪਰਮੇਸ਼ਰ ਦੀ ਬਾਣੀ ਬੇਅੰਤ ਹੈ, ਬੇਅੰਤ ਹੈ। ਪਰਮੇਸ਼ਰ ਦਾ ਕਿਸੇ ਨੇ ਅੰਤ ਨਹੀਂ ਪਾਇਆ। ਸੋ ਭੱਟ ਸਾਹਿਬਾਨਾਂ ਦੇ ਵਚਨ ਨੇ, ਅੰਤ ਨ ਪਾਵਤ ਦੇਵ ਸਭੈ ਮੁਨ, ਇੰਦਰ ਮਹਾਸਿਵ ਜੋਗ ਕਰੀ। ਸੁਨ ਵੇਦ ਬਰੰਚ ਵਿਚਾਰ ਰਹਿਓ, ਹਰ ਜਾਪ ਨ ਛਾਡੋ ਏਕ ਘਰੀ। ਸੋ ਭੱਟ ਸਾਹਿਬਾਨਾਂ ਨੇ ਵਚਨ ਕੀਤੇ ਨੇ ਕਿ ਅੰਤ ਨ ਪਾਵਤ ਦੇਵ ਸਭੈ ਮੁਨ, ਕਹਿੰਦੇ ਦੇਵਤਿਆਂ ਨੇ ਵੀ ਪਰਮੇਸ਼ਰ ਦਾ ਅੰਤ ਨਹੀਂ ਪਾਇਆ। ਬਸ ਵੇਦਾਂ ਨੂੰ ਵੀ ਵਿਚਾਰ ਕਰਕੇ ਅਸੀਂ ਹੀ ਜਿਹੜਾ ਤੱਤ ਨਿਚੋੜ ਕੱਢਿਆ, ਕੀ ਕੱਢਿਆ? ਹਰ ਜਾਪ ਨ ਛਾਡੋ ਏਕ ਘੜੀ। ਜਿਹੜਾ ਹਰੀ ਪਰਮੇਸ਼ਰ ਦਾ ਜਾਪ ਹੈ, ਉਹ ਘੜੀ ਨਾ ਛੱਡਣਾ ਕਰੋ। ਸੋ ਕਬੀਰ ਸਾਹਿਬ ਜੀਆਂ ਦੇ ਕੱਲ੍ਹ ਦੇ ਸ਼ਲੋਕਾਂ ਦੇ ਵਿੱਚ ਜੋ ਅਖੀਰਲਾ ਸ਼ਲੋਕ ਸੀਗਾ, ਉਸ ਵਿੱਚ ਚਕਵਈ ਦਾ ਜੋ ਚਕਵਈ ਤੇ ਚਕਵੇ ਦਾ ਜੋ ਜਿਹੜਾ ਸਿਰਲੇਖ ਸਾਨੂੰ ਜਿਹੜਾ ਦਿੱਤਾ ਸੀ ਕਬੀਰ ਸਾਹਿਬ ਜੀਆਂ ਨੇ, ਕਿ ਜਿਸ ਤਰ੍ਹਾਂ ਚਕਵੀ ਜਿਹੜੀ ਹੈ ਰਾਤ ਦੇ ਸਮੇਂ ਚਕਵੇ ਦੇ ਨਾਲੋਂ ਵਿਛੜ ਜਾਂਦੀ ਹੈ, ਹੇ ਜੀਵ, ਉਹ ਚਕਵਈ ਤੇਰੇ ਨਾਲੋਂ ਚੰਗੀ ਹੈ, ਉਹ ਸਵੇਰਿਆਂ ਹੁੰਦਿਆਂ ਹੀ, ਸੂਰਜ ਦੇਖਦਿਆਂ ਹੀ ਆਪਣੇ ਪਤੀ ਪਰਮੇਸ਼ਰ ਦੇ ਨਾਲ ਮਿਲ ਜਾਂਦੀ ਹੈ, ਚਕਵੇ ਨੂੰ ਆ ਕਰਕੇ ਮਿਲ ਜਾਂਦੀ, ਉਸ ਦੇ ਨਾਲ ਮਿਲਾਪ ਹੋ ਜਾਂਦਾ ਗਾ। ਪਰ ਜਿਹੜਾ ਜੀਵ ਪਰਮੇਸ਼ਰ ਦੇ ਨਾਲੋਂ ਵਿਛੜ ਗਿਆ, ਉਸ ਅਕਾਲ ਪੁਰਖ ਪਤੀ ਪਰਮੇਸ਼ਰ ਦੇ ਨਾਲੋਂ ਵਿਛੜ ਜਾਂਦਾ ਹੈ। ਫਿਰ ਉਸ ਦਾ ਨਾ ਤਾਂ ਦਿਨੇ ਮਿਲਾਪ ਹੁੰਦਾ ਹੈ, ਨਾ ਰਾਤ ਨੂੰ ਮਿਲਾਪ ਹੁੰਦਾ ਹੈ। ਜੋ ਨਰ ਵਿਛੜੈ ਰਾਮ ਸਿਉ, ਨਾ ਦਿਨ ਮਿਲੇ ਨਾ ਰਾਤ। ਕਹਿੰਦੇ ਨਾ ਤਾਂ ਉਹ ਦਿਨ ਦੇ ਸਮੇਂ ਮਿਲੇਗਾ ਤੇ ਨਾ ਰਾਤ ਦੇ ਸਮੇਂ ਮਿਲ ਸਕਦਾ ਗਾ। ਸੋ ਅੱਜ ਦਾ ਜਿਹੜਾ 26ਵਾਂ ਸ਼ਲੋਕ ਹੈ, ਸੋ ਇੱਕ ਦਿਨ ਕਬੀਰ ਸਾਹਿਬ ਜੀ ਅੰਮ੍ਰਿਤ ਵੇਲੇ ਉੱਠ ਕਰਕੇ ਬਾਹਰ ਨੂੰ ਚਲੇ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਇੱਕ ਜਗ੍ਹਾ ਮੰਦਰ ਦੇ ਵਿੱਚ ਸ਼ੰਖ ਦੀ ਧੁਨੀ ਸੁਣ ਕਰਕੇ ਕਬੀਰ ਸਾਹਿਬ ਜੀ ਆਪਣੇ ਮਨ ਨੂੰ ਸੰਬੋਧਨ ਕਰਦੇ ਨੇ ਕਿ ਹੇ ਜੀਵ, ਤੂੰ ਆਪਣੇ ਮਨ ਨੂੰ ਜੋ ਪਰਮੇਸ਼ਰ ਰੂਪੀ ਸਮੁੰਦਰ ਦੇ ਵਿੱਚ ਰੱਖਣਾ ਕਰ, ਕਿਉਂਕਿ ਜੇ ਸ਼ੰਖ ਸਮੁੰਦਰ ਦੇ ਨਾਲ ਵਿਛੜਿਆ ਤਾਂ ਇਹਨੂੰ ਜਿਹੜੀਆਂ ਹੁਣ ਆਵਾਜ਼ਾਂ ਦੇਣੀਆਂ ਪੈ ਰਹੀਆਂ ਨੇ। ਹੁਣ ਇਹਦੇ ਵਿੱਚੋਂ ਜਿਹੜੀ ਆਵਾਜ਼ ਆ ਰਹੀ ਹੈ, ਤੇ ਇਸ ਕਰਕੇ ਤੂੰ ਆਪਣੇ ਪਰਮੇਸ਼ਰ ਦੇ ਨਾਲ ਜੁੜ ਕਰਕੇ ਰਹਿਣਾ ਕਰ, ਸਤਿਗੁਰੂ ਰੂਪੀ ਸਮੁੰਦਰ ਦੇ ਨਾਲ ਜੁੜ ਕੇ ਰਹਿਣਾ ਕਰ। ਕਬੀਰ ਰੈ ਨਾਰੇ ਵਿਛੋਰਿਆ, ਰਹੋ ਰੇ ਸੰਖ ਮਝੂਰ। ਕਬੀਰ ਸਾਹਿਬ ਜੀ ਆਖਦੇ ਨੇ ਕਿ ਹੇ ਸੰਖ, ਤੈਨੂੰ ਰੈ ਨਾਇਰ ਜੋ ਸਮੁੰਦਰ ਤੋਂ ਵਿਛੜਿਆ, ਛੱਡ ਦਿੱਤਾ ਤੂੰ ਸਮੁੰਦਰ ਨੂੰ, ਤੇ ਤੇਰਾ ਇਹ ਹਾਲ ਹੋ ਰਿਹਾ ਹੈ। ਪਰ ਜੇ ਤੂੰ ਸੁੱਖ ਚਾਹੁੰਦਾ ਤਾਂ ਮੇਰਾ ਕਹਿਣਾ ਮੰਨ ਕੇ ਸਮੁੰਦਰ ਦੇ ਮਝਾਰ ਜਿਹੜਾ ਹੈ ਵਿੱਚ ਰਹਿਣਾ ਕਰਦਾ, ਤੇ ਨਹੀਂ ਤਾਂ ਫਿਰ ਕੀ ਹੈ, ਦੇਵਲ ਦੇਵਲ ਧਾਹੜੀ ਦੀਸੈ ਉਗਵਤ ਸੂਰ। ਸੂਰ ਦਾ ਅਰਥ ਹੈ ਜਿਹੜਾ ਸੂਰਜ ਉਗਵਦਿਆਂ, ਭਾਵ ਚੜ੍ਹਨ ਦੇ ਨਾਲ ਹੀ ਤੂੰ ਹਰੇਕ ਦੇਵਲ ਦੇਵਲ ਭਾਵ ਮੰਦਰਾਂ ਦੇ ਵਿੱਚ ਧਾਹੜੀ ਧਾਹਾਂ ਦਿੰਦਾ ਗਾ, ਭਾਵ ਧਾਹਾਂ ਮਾਰ ਕੇ ਤੇਰੇ ਵਿੱਚੋਂ ਆਵਾਜ਼ ਆਉਂਦੀ ਹੈ। ਸੋ ਭਾਈ ਗੁਰਦਾਸ ਜੀਆਂ ਦੇ ਬਚਨ ਨੇ, ਸੰਖ ਸਮੁੰਦਹੁ ਸਖਨਾ ਰੋਵੈ ਧਾਹਾ। ਕਹਿੰਦੇ ਸੰਖ ਹੈ ਜਿਹੜਾ ਸਮੁੰਦਰ ਤੋਂ ਸਖਣਾ ਹੋ ਕਰਕੇ, ਛੱਡ ਕਰਕੇ, ਧਾਹਾਂ ਮਾਰ ਕਰਕੇ ਰੋਂਦਾ ਹੈ, ਭਾਵ ਉਹਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਨੇ। ਸੋ ਇੱਕ ਗੋਕਲ ਨਾਮ ਦਾ ਜੀਵ ਹੈ ਜਿਹੜਾ ਜੀਵ ਜੰਤੂ ਉਹ ਸੰਖ ਦੇ ਵਿੱਚ ਰਹਿੰਦਾ ਹੈਗਾ, ਤੇ ਉਹ ਸੁਰਾਖ ਦੇ ਵਿੱਚ ਜਦੋਂ ਗੋਕਲ ਨਾਮ ਦੇ ਜੀਵ ਨੂੰ ਕੱਢਿਆ ਜਾਂਦਾ ਹੈਗਾ, ਫਿਰ ਬਾਅਦ ਵਿੱਚ ਉਹ ਕਦੇ ਮੰਦਰਾਂ ਦੇ ਵਿੱਚ ਜਾ ਕਰਕੇ ਕਿਤੇ ਜਿਹੜਾ ਹੈ ਵਜਾਇਆ ਜਾਂਦਾ ਹੈ ਸੰਖ ਨੂੰ, ਸੰਖ ਪੂਰਿਆ ਜਾਂਦਾ ਹੈਗਾ। ਤੇ ਹੁਣ ਕਬੀਰ ਸਾਹਿਬ ਜੀ ਜਿਹੜੇ ਹੈ ਅੰਤਰੀਵ ਅਰਥ ਕਰਦੇ ਨੇ ਕਿ ਹੇ ਜੀਵ, ਰੂਪੀ ਸੰਖ, ਤੂੰ ਆਪਣੇ ਆਪ ਨੂੰ ਬ੍ਰਹਮ ਰੂਪੀ ਸਮੁੰਦਰ ਤੋਂ ਵਿਛੋੜਿਆ ਹੋਇਆ ਗਾ ਤੇ ਸਮੁੰਦਰ ਤੋਂ ਵਿਛੜਨ ਦੇ ਕਰਕੇ ਜਿਵੇਂ ਸੰਖ ਹੈ, ਜਿਹੜੇ ਸੰਖ ਦੇ ਵਿੱਚੋਂ ਧਾਹਾਂ ਨਿਕਲਦੀਆਂ ਨੇ, ਸੋ ਇਸ ਲਈ ਮੇਰੇ ਆਖੇ ਲੱਗ ਕਰਕੇ ਹੇ ਜੀਵ ਰੂਪੀ ਸੰਖ, ਤੂੰ ਜਿਹੜਾ ਬ੍ਰਹਮ ਰੂਪੀ ਸਮੁੰਦਰ ਹੈ, ਜਿਹੜਾ ਗੁਰੂ ਰੂਪੀ ਸਮੁੰਦਰ ਹੈ, ਉਹ ਸਮੁੰਦਰ ਦੇ ਵਿੱਚ ਰਹਿਣਾ ਕਰ, ਭਾਵ ਸਤਿਗੁਰਾਂ ਜੀਆਂ ਦੇ ਚਰਨਾਂ ਕਮਲਾਂ ਦੇ ਨਾਲ ਜੁੜਨਾ ਕਰ, ਤਾਂ ਕਰਕੇ ਤੇਰਾ ਜਿਹੜਾ ਹੈ ਸੰਖ ਵਰਗਾ ਹਾਲ ਨਾ ਹੋ ਜਾਵੇ, ਤੈਨੂੰ ਵੀ ਕਦੇ ਧਾਹਾਂ ਨਾ ਦੇਣੀਆਂ ਪੈ ਜਾਣ। ਕਿਉਂਕਿ ਜਦੋਂ ਸੂਰਜ, ਕਾਲ ਰੂਪੀ ਸੂਰਜ ਦੇ ਉਦੇ ਹੁੰਦਿਆਂ ਹੀ ਜਿਹੜੀਆਂ ਜੂਨਾਂ ਰੂਪੀ ਮੰਦਰਾਂ ਦੇ ਵਿੱਚ, ਜਨਮਾਂ ਜਨਮਾਂ ਮੰਦਰਾਂ ਦੇ ਵਿੱਚ ਤੈਨੂੰ ਭੁੱਬਾਂ ਮਾਰ ਮਾਰ ਕੇ ਰੋਣਾ ਪਵੇਗਾ। ਹੁਣ ਤੈਨੂੰ ਜਿਹੜਾ ਹੈ ਇਹ ਸੰਖ ਵਰਗਾ ਜਿਹੜਾ ਤੈਨੂੰ ਜਨਮ ਹੈ ਪ੍ਰਾਪਤ ਹੋਇਆਗਾ। ਤੇ ਗੁਰੂ ਰੂਪੀ ਸਮੁੰਦਰ ਨੂੰ ਛੱਡਣਾ ਮਤ ਕਰ। ਜੇ ਤੂੰ ਗੁਰੂ ਰੂਪੀ ਸਮੁੰਦਰ ਨੂੰ ਛੱਡ ਦਿੱਤਾ, ਫਿਰ ਤੇਰਾ ਵੀ ਜਿਵੇਂ ਮੰਦਰਾਂ ਦੇ ਵਿੱਚੋਂ ਸੰਖਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਐਸੇ ਤਰ੍ਹਾਂ ਹੀ ਤੇਰੇ ਜਿਹੜੀਆਂ ਜਨਮਾਂ ਜਨਮਾਂਤਰਾਂ ਰੂਪੀ ਜਿਹੜੇ ਮੰਦਰ ਨੇ, ਉਹਨਾਂ ਦੇ ਵਿੱਚ ਤੂੰ ਭੁੱਬਾਂ ਮਾਰ ਕਰਕੇ, ਧਾਹਾਂ ਮਾਰ ਕਰਕੇ ਰੋਣਾ ਕਰੇਗਾ। ਕਬੀਰ ਸੂਤਾ ਕਿਆ ਕਰਹਿ, ਜਾਗ ਰੋਏ ਭੈ ਦੁਖ। ਸੋ ਕਬੀਰ ਜੀ ਕਿਸੇ ਪੁਰਸ਼ ਨੂੰ ਬਹੁਤੀ ਦੇਰ ਤੱਕ ਸੁੱਤਿਆ ਰਹਿੰਦਿਆਂ ਉਸ ਨੂੰ ਸਮਝਾਉਂਦੇ ਨੇ ਕਿ ਤੂੰ ਰਾਤ ਦੇ ਸਮੇਂ ਜਿਹੜਾ ਹੈ ਬੜੀ ਲੇਟ ਤੀਕਰ ਜਾਗਦਾ ਗਾ ਤੇ ਸੁਬਾਹ ਜਿਹੜਾ ਹੈ ਸੂਰਜ ਨਿਕਲਦਿਆਂ ਤੱਕ, ਦੁਪਹਿਰ ਹੁੰਦਿਆਂ ਤੀਕਰ ਤੂੰ ਉੱਠਦਾ ਨਹੀਂ ਗਾ। ਇਹ ਮਨੁੱਖਾ ਜਨਮ ਤੈਨੂੰ ਕਿਸ ਵਾਸਤੇ ਪ੍ਰਾਪਤ ਹੋਇਆ ਹੈ? ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲੇ ਉਸ ਪਰਮੇਸ਼ਰ ਦੀ ਵਡਿਆਈ ਦਾ, ਉਸ ਪਰਮੇਸ਼ਰ ਸੱਚੇ ਦੀ ਜਿਹੜਾ ਸਿਫਤ ਸਲਾਹ ਕਰਨ ਦਾ ਜਿਹੜਾ ਤੈਨੂੰ ਹੈ ਇਹ ਅੰਮ੍ਰਿਤ ਵੇਲਾ ਪ੍ਰਾਪਤ ਹੋ ਰਿਹਾ ਗਾ। ਪਰ ਤੂੰ ਕੀ ਹੈ? ਕਬੀਰ ਸੂਤਾ ਕਿਆ ਕਰਹਿ। ਕਬੀਰ ਸਾਹਿਬ ਜੀ ਉਸ ਜੀਵ ਨੂੰ ਸਮਝਾਉਂਦੇ ਨੇ, ਹੇ ਜੀਵ, ਪਰੰਤੂ ਸੌਣ ਵਿੱਚ ਤੂੰ ਪ੍ਰੇਮ ਕਰ ਰਿਹਾਂਗਾ, ਤੂੰ ਸੌ ਰਿਹਾਂਗਾ ਤੇ ਤੈਨੂੰ ਚਾਹੀਦਾ ਕਿ ਜਾਗ ਕਰਕੇ ਜਿਹੜਾ ਹੈ ਭੈ ਆਦਿਕ ਦੇ ਦੁੱਖ ਨੂੰ ਚੇਤੇ ਕਰਕੇ ਰੋਣਾ ਕਰ, ਜਮਾਂ ਦੇ ਭੈ ਨੂੰ ਚੇਤੇ ਕਰਕੇ ਰੋਣਾ ਕਰ ਤੇ ਮੌਤ ਦਾ ਜਿਹੜਾ ਦੁੱਖ ਹੈ ਉਸ ਦੁੱਖ ਨੂੰ ਚੇਤੇ ਕਰਕੇ ਤੂੰ ਰੋਣਾ ਕਰ। ਜਾਗ ਰੋਏ ਭੈ ਦੁੱਖ। ਸੋ ਜਿਹੜਾ ਜੱਗ ਦੇ ਦੁੱਖ ਰੂਪੀ ਭੈ ਆਦਿਕ ਸੰਸਾਰ ਤੋਂ ਤਰਨਾ ਹੋ ਜਾਵੇਗਾ। ਤੇ ਜੇ ਤੂੰ ਸੁੱਤਾ ਰਹਿਆ, ਫਿਰ ਤੂੰ ਕਿਸ ਤਰ੍ਹਾਂ ਸੰਸਾਰ ਤੋਂ ਤਰੇਗਾ? ਸਾਰ ਸਮੁੰਦੇ ਤਾਰ ਗੋਬਿੰਦੇ, ਬਾਪ ਬੀਠਲਾ ਬਾਹ ਦੇ। ਸੰਸਾਰ ਰੂਪੀ ਜਿਹੜਾ ਸਮੁੰਦਰ ਹੈ, ਇਸ ਤੋਂ ਜਿਹੜਾ ਹੈ ਬੀਠਲਾ ਜੋ ਪਰਮੇਸ਼ਰ ਹੈ, ਉਹ ਸੰਸਾਰ ਨੂੰ ਤਾਰਨ ਵਾਲਾ ਹੈਗਾ। ਸੋ ਕਬੀਰ ਸੂਤਾ ਕਿਆ ਕਰਹਿ, ਜਾਗ ਰੋਏ ਭੈ ਦੁੱਖ। ਹੇ ਜੀਵ, ਤੂੰ ਸੁੱਤਿਆਂ ਹੋਇਆ ਕੀ ਕਰ ਰਿਹਾ ਗਾ? ਸਵੇਰ ਹੋਈ ਹੈ, ਸੂਰਜ ਚੜ੍ਹ ਗਿਆ, ਤੂੰ ਹਜੇ ਵੀ ਸੁੱਤਾ ਪਿਆ ਗਾ। ਕਬੀਰ ਸਾਹਿਬ ਜੀ ਉਸ ਜੀਵ ਨੂੰ ਸਮਝਾਉਂਦੇ ਨੇ ਕਿ ਜਾ ਕਾ ਬਾਸਾ ਗੋਰ ਮਹਿ ਸੋ ਕਿਉ ਸੋਵੈ ਸੁਖ। ਕਬੀਰ ਸਾਹਿਬ ਕਹਿੰਦੇ ਕਿ ਜਾ ਕਾ, ਜਿਸ ਵਿਅਕਤੀ ਦਾ ਗੋਰ ਵਿੱਚ ਵਾਸਾ ਹੋਵੇ, ਉਹ ਵਿਅਕਤੀ ਸੁੱਖ ਦੇ ਨਾਲ ਕਿਉਂ ਸੌਂਦਾ ਹੈ? ਪੁੰਨ ਤੈਨੂੰ ਚਾਹੀਦਾ ਕਿ ਵਿਸ਼ੇ ਸੁੱਖ ਨੂੰ ਤਿਆਗ ਕਰਕੇ ਉਸ ਵਾਹਿਗੁਰੂ ਦਾ ਚਿੰਤਨ ਕਰ, ਉਸ ਵਾਹਿਗੁਰੂ ਨੂੰ ਜਿਹੜਾ ਹੈ ਆਰਾਧਨਾ ਕਰ। ਜਾ ਕਾ ਵਾਸਾ ਗੋਰ ਮਹਿ, ਜਿਸ ਜੀਵ ਦਾ ਵਾਸਾ ਗੋਰ ਹੈ, ਜੋ ਮੜ੍ਹੀ ਦੇ ਵਿੱਚ, ਮੜ੍ਹੀਆਂ ਦੇ ਵਿੱਚ ਹੈ, ਉਹ ਸੁੱਖ ਦੇ ਨਾਲ ਕਿਵੇਂ ਸੌਂ ਸਕਦਾ ਹੈ? ਉਸ ਨੂੰ ਸੁੱਖ ਹੈ ਜਿਹੜਾ ਕਿਵੇਂ ਪ੍ਰਾਪਤ ਹੋ ਸਕਦਾ ਗਾ? ਉਹ ਸੁੱਖ ਦੇ ਨਾਲ ਨਹੀਂ ਸੌਂ ਸਕਦਾ, ਕਿਉਂਕਿ ਉਹਨੂੰ ਤਾਂ ਜਿਹੜਾ ਮੌਤ ਰੂਪੀ ਜਿਹੜਾ ਦੁੱਖ ਹੈ ਤੇ ਕਾਲ ਰੂਪੀ ਜਿਹੜਾ ਭੈ ਹੈ, ਉਸ ਦਾ ਜਿਹੜਾ ਹੈ ਵਿਸ਼ੇਸ਼ ਕਰਕੇ ਦੁੱਖ ਹੈ। ਤੇ ਤੂੰ ਸੁੱਖ ਕਰਕੇ ਸੁੱਤਾ ਪਿਆ ਗਾ। ਉੱਠ ਕਰਕੇ ਪਰਮੇਸ਼ਰ ਦੇ ਨਾਮ ਨੂੰ ਚਿੰਤਨ ਕਰਨਾ ਕਰ। ਕਬੀਰ ਸੂਤਾ ਕਿਆ ਕਰਹਿ, ਉਠ ਕੇ ਨਾ ਜਪਹਿ ਮੁਰਾਰ। ਸੋ ਇਸ ਜਿਹੜੇ ਸ਼ਬਦ ਦੇ ਵਿੱਚ ਕਬੀਰ ਸਾਹਿਬ ਜੀ ਅਰਥ ਨੂੰ ਜਿਹੜਾ ਹੈ ਸਪਸ਼ਟ ਕਰਦੇ ਨੇ। ਕਬੀਰ ਸੂਤਾ ਕਿਆ ਕਰਹਿ, ਕਬੀਰ ਸਾਹਿਬ ਜੀ ਕਿਸੇ ਸੁੱਤੇ ਪੁਰਸ਼ ਨੂੰ ਕਹਿੰਦੇ ਨੇ, ਹੇ ਜੀਵ, ਤੂੰ ਸੁੱਤਾ ਕੀ ਕਰਦਾ ਪਿਆ ਗਾ? ਉੱਠ ਕੇ ਨਾ ਜਪਹਿ ਮੁਰਾਰ, ਉੱਠ ਕਰਕੇ ਜਿਹੜਾ ਮੁਰ ਦੈਂਤ ਦਾ ਵੈਰੀ ਜਿਹੜਾ ਮੁਰਾਰ ਹੈ, ਜਿਹੜਾ ਪਰਮੇਸ਼ਰ ਵਾਹਿਗੁਰੂ ਹੈ, ਉਸ ਵਾਹਿਗੁਰੂ ਨੂੰ ਚਿੰਤਨ ਕਿਉਂ ਨਹੀਂ ਕਰਦਾ ਪਿਆ? ਉਸ ਵਾਹਿਗੁਰੂ ਦੇ ਜਿਹੜਾ ਨਾਮ ਨੂੰ ਚਿੰਤਨ ਕਰਨਾ ਕਰ, ਜਿਹੜਾ ਹੈ ਦੈਂਤਾਂ ਨੂੰ ਮਾਰਨ ਵਾਲਾ ਪਰਮੇਸ਼ਰ ਹੈ, ਜਿਹੜਾ ਕਾਮ, ਕ੍ਰੋਧ, ਲੋਭ, ਹੰਕਾਰ ਰੂਪੀ ਜਿਹੜਾ ਹੈ, ਜਿਹੜਾ ਦੈਂਤਾਂ ਨੂੰ ਮਾਰਨ ਵਾਲਾ ਪਰਮੇਸ਼ਰ ਹੈ, ਜਿਹੜਾ ਤੈਨੂੰ ਇਸ 84 ਲੱਖ ਦੇ ਜੋਨੀ ਦੇ ਗੇੜੇ ਦੇ ਵਿੱਚੋਂ ਕੱਢਣ ਵਾਲਾ ਹੈ। ਸੂਤਾ ਕਿਆ ਕਰਹਿ, ਹੇ ਜੀਵ, ਤੂੰ ਸੁੱਤਾ ਹੋਇਆ ਕੀ ਕਰਦਾ ਗਾ? ਉੱਠ ਕਰਕੇ ਉਸ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਚੇਤੇ ਕਰਨਾ ਕਰ, ਉਸ ਵਾਹਿਗੁਰੂ ਦੇ ਨਾਮ ਨੂੰ ਆਰਾਧਨਾ ਕਰ। ਇੱਕ ਦਿਨ ਸੋਵਨ ਹੋਏਗੋ, ਲਾਂਬੇ ਗੋਂਡ ਪਸਾਰ। ਤੇ ਕਬੀਰ ਸਾਹਿਬ ਜੀ ਕਹਿੰਦੇ ਕਿ ਇੱਕ ਦਿਨ ਤੇਰਾ ਇਸ ਤਰ੍ਹਾਂ ਦਾ ਸੌਣਾ ਹੋ ਜਾਊਗਾ, ਲਾਂਬੇ ਗੋਂਡ ਪਸਾਰ, ਭਾਵ ਤੂੰ ਲੰਬੇ ਗੋਡੇ ਕਰ ਕਰਕੇ ਤੇਰਾ ਸੌਣਾ ਹੋ ਜਾਵੇਗਾ। ਭਾਵ ਜਿਸ ਦਿਨ ਤੂੰ ਇਸ ਸੰਸਾਰ ਤੋਂ ਚਲਿਆ ਗਿਆ, ਜਦੋਂ ਤੇਰੀ ਕੋਈ ਲੱਤ ਆਦਿਕ ਖੜ੍ਹੀ ਹੋ ਗਈ, ਜਾਣ ਲੱਗਿਆ ਸੰਸਾਰ ਤੋਂ, ਲਾਂਬੇ ਗੋਂਡ ਪਸਾਰ, ਫਿਰ ਤੈਨੂੰ ਨਾਲ ਦੇ ਕਹਿਣਗੇ ਕਿ ਹੁਣ ਤਾਂ ਇਸਦਾ ਜਿਹੜਾ ਤਾਜ਼ਾ ਹੀ ਇਸਨੇ ਸਰੀਰ ਛੱਡਿਆ, ਇਸਦੇ ਗੋਡੇ ਫੜ ਕਰਕੇ ਸਿੱਧੇ ਕਰ ਦਿਓ, ਇਸਦੇ ਗੋਡੇ ਨਾ ਮੁੜ ਜਾਣ। ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਂਡ ਪਸਾਰ। ਹੇ ਜੀਵ, ਤੇਰਾ ਇੱਕ ਦਿਨ ਐਸਾ ਸੌਣਾ ਹੋ ਜਾਵੇਗਾ, ਫਿਰ ਤੈਨੂੰ ਦੁਬਾਰਾ ਕਦੇ ਜਾਗ ਨਹੀਂ ਆਉਣੀ।
ਤੇ ਇਸ ਕਰਕੇ ਹੁਣ ਤੇਰਾ ਸਮਾਂ ਹੈ, ਹੁਣ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਹੁਣ ਤੂੰ ਜਿਹੜਾ ਹੈ ਅਗਿਆਨ ਰੂਪੀ ਨੀਂਦ ਦੇ ਵਿੱਚ ਸੁੱਤਾ ਪਿਆਂਗਾ, ਇਸ ਅਗਿਆਨ ਰੂਪੀ ਨੀਂਦ ਦੇ ਵਿੱਚੋਂ ਉੱਠ ਕਰਕੇ ਉਸ ਵਾਹਿਗੁਰੂ ਦੇ ਚਰਨਾਂ ਕਮਲਾਂ ਦਾ ਚਿੰਤਨ ਕਰਨਾ ਕਰ। ਸੰਸਾਰ ਰੂਪੀ ਨੀਂਦ ਨੂੰ ਛੱਡ ਕਰਕੇ ਵਾਹਿਗੁਰੂ ਦੇ ਨਾਮ ਨੂੰ ਚਿੰਤਨ ਕਰਨਾ ਕਰ। ਫਿਰ ਤੇਰਾ ਇੱਕ ਦਿਨ ਪਰਮੇਸ਼ਰ ਦੇ ਨਾਲੋਂ ਐਸਾ ਵਿਛੋੜਾ ਹੋ ਜਾਵੇਗਾ, ਤੂੰ ਸਦਾ ਦੇ ਲਈ ਸੌਂ ਜਾਵੇਂਗਾ। ਫਿਰ ਤੈਨੂੰ ਦੁਬਾਰਾ ਜਿਹੜਾ ਮਨੁੱਖਾ ਜਨਮ ਹੈ, ਇਹ ਬੜਾ ਕਠਿਨ ਤਪੱਸਿਆ ਦੇ ਬਾਅਦ 84 ਲੱਖ ਗੇੜੇ ਤੋਂ ਬਾਅਦ ਹੈ ਜਿਹੜਾ ਤੈਨੂੰ ਪ੍ਰਾਪਤ ਹੋਇਆਗਾ। ਤੇ ਫਿਰ ਇਸ ਕਰਕੇ ਉੱਠ ਕੇ ਨਾ ਜਪਹਿ ਮੁਰਾਰ, ਫਿਰ ਤੂੰ ਉੱਠ ਕੇ ਜਿਹੜਾ ਮੁਰਾਰ ਪਰਮੇਸ਼ਰ ਵਾਹਿਗੁਰੂ ਹੈ ਉਸ ਨੂੰ ਤੂੰ ਜਪਦਾ ਨਹੀਂ ਗਾ। ਇੱਕ ਦਿਨ ਸੋਵਨ ਹੋਏਗੋ ਲਾਂਬੇ ਗੂੰਡ ਪਸਾਰ, ਫਿਰ ਇੱਕ ਦਿਨ ਤੇਰਾ ਐਸਾ ਸੌਣਾ ਹੋ ਜਾਵੇਗਾ ਕਿ ਤੂੰ ਲੰਬੇ ਗੋਡੇ ਤਾਣ ਕਰਕੇ ਸੁੱਤਾ ਰਵੇਂਗਾ। ਫਿਰ ਤੈਨੂੰ ਕਿਸੇ ਨੇ ਉਠਾਉਣਾ ਨਹੀਂ ਗਾ, ਤੈਨੂੰ ਕਿਸੇ ਨੇ ਨਾਮ ਜਪਣ ਦੇ ਵਾਸਤੇ ਨਹੀਂ ਕਹਿਣਾ ਗਾ। ਕਬੀਰ ਸੂਤਾ ਕਿਆ ਕਰਹਿ, ਬੈਠਾ ਰਹੋ ਅਰ ਜਾਗ। ਕਬੀਰ ਸਾਹਿਬ ਜੀ ਕਹਿੰਦੇ ਕਿ ਹੇ ਜੀਵ, ਤੂੰ ਸੁੱਤਾ ਹੋਇਆ, ਅਗਿਆਨ ਦੇ ਵਿੱਚ ਸੁੱਤਾ ਹੋਇਆ ਕੀ ਕਰਦਾਗਾ? ਅਥਵਾ ਅਰ ਬਹੁੜੋ ਜਾਗ, ਜਗਤਰ ਅਵਸਥਾ ਦੇ ਵਿੱਚ ਬੈਠਣਾ ਕਰ। ਭਾਵ ਸਤ ਸੰਗਤ ਕਰਦਿਆਂ ਤੂੰ ਜਾਗਣਾ ਕਰ, ਬਾਣੀ ਪੜ੍ਹਦਿਆਂ ਤੂੰ ਜਾਗਣਾ ਕਰ, ਸੌਣਾ ਨਾ ਕਰ। ਕਿਉਂਕਿ ਕਬੀਰ ਸੂਤਾ ਕਿਆ ਕਰਹਿ, ਬੈਠਾ ਰਹੋ ਅਰ ਜਾਗ, ਜਾਗ ਕਰਕੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰਨਾ ਕਰ। ਇੱਥੇ ਕਬੀਰ ਸਾਹਿਬ ਜੀ ਮਨ ਨੂੰ ਵੀ ਸੰਬੋਧਨ ਕਰਦੇ ਨੇ, ਜਾਗ ਲੇਹੁ ਰੇ ਮਨਾ, ਜਾਗ ਲੇਹੁ, ਕਹਾਂ ਗਾਫਲ ਸੋਇਆ। ਹੇ ਮੇਰੇ ਮਨਾ, ਹੇ ਗਾਫਲ, ਕਿੱਥੇ ਜਾ ਕਰਕੇ ਤੂੰ ਸੋਇਆਗਾ, ਜਾਗਣਾ ਕਰ। ਤੇ ਕਿਆ ਸਭ ਹੈ ਨਾਮ ਵਿਸਾਰ, ਗਾਫਲ ਗਹਿਲਿਆ, ਕੀਤੀ ਇਤ ਦਰਿਆਓ ਵੰਜਣ ਵਹਿੰਦਿਆਂ, ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ। ਹੇ ਜੀਵ, ਤੇਰੇ ਦੇ ਵਿੱਚੋਂ ਜਿਹੜਾ ਹੈ ਸਵਾਸਾਂ ਰੂਪੀ ਵਣਜਾਰਾ ਚੱਲਿਆ ਜਾਂਦਾ ਰਿਹਾ ਹੈ। ਤੇਰੇ ਚੋਂ ਸਵਾਸਾਂ ਰੂਪੀ ਵਣਜਾਰਾ ਜਿਹੜਾ ਹੌਲੀ ਹੌਲੀ ਚੱਲਿਆ ਜਾ ਰਿਹਾ ਗਾ। ਤੇ ਤੂੰ ਜਾਗਣਾ ਕਰ, ਭਾਵ ਤੂੰ ਜਿਹੜਾ ਹੈ ਪਰਮੇਸ਼ਰ ਦੇ ਨਾਮ ਦੇ ਵਿੱਚ ਬੈਠਣਾ ਕਰ, ਜਾਗ ਕਰਕੇ ਉਸ ਵਾਹਿਗੁਰੂ ਦੇ ਨਾਮ ਨੂੰ ਚੇਤੇ ਕਰਨਾ ਕਰ। ਜਾ ਕੇ ਸੰਗ ਤੇ ਵਿਛੁਰਾ, ਤਾਹੀ ਕੇ ਸੰਗ ਲਾਗ। ਜਿਸ ਪਰਮੇਸ਼ਰ ਦੇ ਨਾਲੋਂ ਤੂੰ ਵਿਛੜਿਆਂਗਾ ਤੇ ਫਿਰ ਉਸੇ ਪਰਮੇਸ਼ਰ ਦੇ ਵਿੱਚ ਜਿਹੜਾ ਹੈ ਜੁੜਨਾ ਕਰ।
ਫਿਰ ਉਸ ਪਰਮੇਸ਼ਰ ਦੇ ਵਿੱਚ ਜਾ ਕਰਕੇ ਤੂੰ ਅਭੇਦ ਹੋਣਾ ਕਰ, ਕਿਉਂਕਿ ਜੀਵ ਆਪਣੇ ਕੀਤੇ ਹੋਏ ਕਰਮਾਂ ਕਰਕੇ ਪਰਮੇਸ਼ਰ ਦੇ ਨਾਲੋਂ ਵਿਛੜਿਆ ਗਾ। ਕਿਉਂਕਿ ਸਤਿਗੁਰਾਂ ਜੀਆਂ ਕੇ ਦਸਮ ਬਾਣੀ ਦੇ ਬਚਨ ਨੇ, ਜ਼ਮੀਨ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਬਾਢ ਘਾਟ ਹੋਤ ਹੈ। ਸੋ ਜਿਹੜੀ ਜ਼ਮੀਨ ਦੇ ਅਸਮਾਨ ਦੇ ਵਿੱਚ ਜਿਹੜੀ ਪਰਮੇਸ਼ਰ ਦੀ ਜਿਹੜੀ ਜੋਤ ਹੈ, ਉਸ ਜੋਤ ਦੇ ਨਾਲ ਤੂੰ ਆਪਣੇ ਕੀਤੇ ਹੋਏ ਕਰਮਾਂ ਕਰਕੇ ਵਿਛੜਿਆਂਗਾ। ਤੇ ਜਾਗ ਕਰਕੇ ਆਪਣੇ ਜਿਹੜੇ ਮਨ ਨੂੰ ਜਗਾ ਕਰਕੇ, ਸੋ ਜਾਗਰਤ ਅਵਸਥਾ ਵਿੱਚ ਬਹਿ ਕਰਕੇ ਉਸ ਵਾਹਿਗੁਰੂ ਦੇ ਗੁਣਾਂ ਨੂੰ ਉਚਾਰਨਾ ਕਰ। ਜਾ ਕੇ ਸੰਗ ਤੇ ਵਿਛੜਿਆ, ਜਿਸ ਪਰਮੇਸ਼ਰ ਦੇ ਨਾਲੋਂ ਤੂੰ ਵਿਛੜਿਆਂਗਾ, ਤਾਹੀ ਕੇ ਸੰਗ ਲਾਗ, ਫਿਰ ਉਸੇ ਪਰਮੇਸ਼ਰ ਦੇ ਨਾਲ ਹੀ ਲੱਗਣਾ ਕਰ, ਉਸ ਪਰਮੇਸ਼ਰ ਦੇ ਵਿੱਚ ਅਭੇਦਤਾ ਪ੍ਰਾਪਤ ਕਰਨਾ ਕਰ। ਤੇ ਅਭੇਦਤਾ ਕਿਵੇਂ ਪ੍ਰਾਪਤ ਹੋਵੇਗੀ? ਵਾਹਿਗੁਰੂ ਦੇ ਨਾਮ ਨੂੰ ਚਿੰਤਨ ਕਰਨਾ ਪਵੇਗਾ, ਗੁਰੂ ਦੇ ਜਿਹੜੇ ਬਚਨਾਂ ਨੂੰ ਮੰਨਣਾ ਪਵੇਗਾ ਤੇ ਵਾਹਿਗੁਰੂ ਦੇ ਪਰਮੇਸ਼ਰ ਦੇ ਚਰਨ ਕਮਲ ਜੋ ਗੁਰਬਾਣੀ ਹੈ ਇਸ ਨੂੰ ਪੜ੍ਹਨਾ ਪਵੇਗਾ, ਇਸ ਗੁਰਬਾਣੀ ਦੇ ਜਾਪ ਨੂੰ ਗੁਰਮੰਤਰ ਮੂਲ ਮੰਤਰ ਦੇ ਅਭਿਆਸ ਹੋਣਾ ਕਰਨਾ ਪਵੇਗਾ, ਫਿਰ ਜਾ ਕਰਕੇ ਪਰਮੇਸ਼ਰ ਦੇ ਨਾਲ ਤੇਰਾ ਮਿਲਾਪ ਹੋਵੇਗਾ। ਕਬੀਰ ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਾਗਾ ਜਾਉ। ਕਬੀਰ ਸਾਹਿਬ ਜੀ ਆਖਦੇ ਨੇ ਕਿ ਹੇ ਪੁਰਸ਼ਾ, ਸੰਤਾਂ ਦੀ ਦੱਸੀ ਹੋਈ ਜਿਹੜੀ ਗੈਲ ਕੀ ਹੈ, ਪਗਡੰਡੀ ਹੈ, ਜਿਹੜਾ ਸੰਤਾਂ ਦਾ ਦੱਸਿਆ ਹੋਇਆ ਰਸਤਾ ਹੈ ਉਹ ਛੱਡਣਾ ਨਾ ਕਰੀਏ ਤੇ ਤਿੰਨਾਂ ਦੇ ਕਹੇ ਹੋਏ ਭਗਤੀ ਰੂਪ ਮਾਰਗ ਦੇ ਵਿੱਚ ਰਸਤੇ ਦੇ ਵਿੱਚ ਲੱਗ ਜਾਣਾ ਕਰੋ ਤੇ ਤਿੰਨਾਂ ਦੇ ਮਾਰਗ ਮਗਰ ਮਗਰ ਲੱਗ ਕੇ ਜਾਣਾ ਕਰੋ। ਸੋ ਇਸ ਕਰਕੇ ਸੰਤ ਕੀ ਗੈਲ ਨਾ ਛੋਡੀਐ, ਮਾਰਗ ਲਾਗੈ ਜਾਓ। ਹੇ ਜੀਵ, ਸੰਤਾਂ ਦਾ ਦੱਸਿਆ ਹੋਇਆ ਰਸਤਾ ਹੈ, ਉਹ ਸੰਤਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਕਰ। ਸੰਤ ਕੀ ਰਸਤਾ ਦੱਸਦੇ ਨੇ? ਜੇ ਕੋਈ ਪੁੱਛਦਾ ਕਿ ਮਹਾਂਪੁਰਖੋ, ਕੀ ਆ ਸਾਡਾ ਕਾਰਜ ਨਹੀਂ ਹੋ ਰਿਹਾ, ਜਾਂ ਅਸੀਂ ਪਰਮੇਸ਼ਰ ਦਾ ਨਾਮ ਜਪਦੇ ਹਾਂ ਪਰ ਜਪਿਆ ਨਹੀਂ ਜਾਂਦਾ, ਤੇ ਸੰਤ ਕਹਿੰਦੇ ਆ ਕਿ ਵਾਹਿਗੁਰੂ ਦੇ ਨਾਮ ਨੂੰ ਚਿੰਤਨ ਕਰਿਆ ਕਰੋ, ਗੁਰੂ ਕੀ ਸੰਗਤ ਕਰਿਆ ਕਰੋ, ਅੰਮ੍ਰਿਤ ਵੇਲੇ ਤੇ ਜਾਗਣੇ ਕਰਨੇ ਕਰਿਆ ਕਰੋ। ਤਾਂ ਕਰਕੇ ਜਿਹੜਾ ਹੈ ਸੰਤਾਂ ਦਾ ਦੱਸਿਆ ਹੋਇਆ ਐਸਾ ਰਸਤਾ ਹੈ, ਜਿਹੜੀ ਐਸੀ ਪਗਡੰਡੀ ਹੈ ਨਾਮ ਜਪਣ ਵਾਲੀ, ਉਹ ਛੱਡਣਾ ਨਾ ਕਰੀਏ। ਸੰਤਾਂ ਦੀ ਜਿਹੜੀ ਭਗਤੀ ਰੂਪੀ ਰਸਤਾ ਦੱਸਿਆ ਹੋਇਆ ਹੈ ਉਸ ਵਿੱਚ ਲੱਗ ਜਾਣਾ ਕਰੀਏ। ਮਾਰਗ ਲਾਗਾ ਜਾਓ, ਉਸ ਮਾਰਗ ਤੇ ਲੱਗਣਾ ਕਰੀਏ। ਪੇਖਤ ਹੀ ਪਨੀਤ ਹੋਏ, ਭੇਟਤ ਜਪੀਐ ਨਾਉ।
ਕਿਉਂਕਿ ਸੰਤਾਂ ਦੇ ਦਰਸ਼ਨ ਵੇਖਦਿਆਂ ਹੀ ਜੀਵ ਦਾ ਜਿਹੜਾ ਮਨ ਹੈ ਉਹ ਪਵਿੱਤਰ ਹੋ ਜਾਂਦਾ ਗਾ। ਤੇ ਸੰਤਾਂ ਦੇ ਨਾਲ ਭੇਟਤ ਕੀ ਹੈ, ਮਿਲ ਕਰਕੇ ਪਰਮੇਸ਼ਰ ਨੂੰ ਨਾਮ ਨੂੰ ਜਪੀਦਾ ਹੈ। ਭੇਟਤ ਜਪੀਐ ਨਾਉ, ਉਹਨਾਂ ਸਤਿਪੁਰਖਾਂ ਦੇ ਨਾਲ ਬਹਿ ਕਰਕੇ ਪਰਮੇਸ਼ਰ ਦੇ ਨਾਮ ਨੂੰ ਚਿੰਤਨ ਕਰੀਦਾ ਹੈ, ਨਾ ਕਿ ਸੰਸਾਰ ਦੀਆਂ ਕੋਈ ਗੱਲਾਂ ਕਰੀਦੀਆਂ ਨੇ। ਤੇ ਉਹਨਾਂ ਦੇ ਨਾਲ ਬੈਠ ਕਰਕੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਚਾਹੀਦਾ ਗਾ। ਕਬੀਰ ਸੰਤ ਕੀ ਗੈਲ ਨ ਛੋਡੀਐ, ਮਾਰਗ ਲਾਗਾ ਜਾਓ। ਸੰਤਾਂ ਦਾ ਦੱਸਿਆ ਹੋਇਆ ਜਿਹੜੀ ਗੈਲ ਰਸਤਾ ਹੈ, ਉਸ ਨੂੰ ਛੱਡਣਾ ਨਾ ਕਰੀਏ, ਉਸ ਮਾਰਗ 'ਤੇ ਚੱਲਣਾ ਕਰੀਏ। ਭਾਵ ਸੰਤਾਂ ਦੇ ਦੱਸੇ ਹੋਏ ਨਾਮ ਰੂਪੀ ਵਾਹਿਗੁਰੂ ਗੁਰਮੰਤਰ ਨੂੰ ਜਪਣਾ ਕਰੀਏ ਤੇ ਤਿੰਨਾਂ ਦੇ ਮਾਰਗ 'ਤੇ ਜਾਂ ਭਾਵ ਚੱਲਣਾ ਕਰੀਏ। ਤੇ ਪੇਖਤ ਹੀ ਪੁਨੀਤ ਹੋਏ, ਫਿਰ ਸੰਤਾਂ ਦੇ ਦਰਸ਼ਨ ਕਰਦਿਆਂ ਹੀ ਮਨ ਹੈ ਜਿਹੜਾ ਪਵਿੱਤਰ ਹੋ ਜਾਂਦਾ ਹੈ, ਮਨ ਦਗਦਗ ਖਿੜ ਜਾਂਦਾ ਹੈ। ਕੋਈ ਐਸਾ ਲੱਗਦਾ ਹੈ ਕਿ ਜਿਵੇਂ ਬੜੇ ਸਮਿਆਂ ਬਾਅਦ ਜਿਹੜੀ ਹੈ ਉਹ ਸਾਡੀ ਪਿਆਸ ਬੁਝ ਗਈ ਹੋਵੇ, ਬੜੇ ਸਾਡੇ ਪਾਪ ਕੱਟੇ ਗਏ ਹੋਣ, ਸਰੀਰ ਹਲਕਾ ਹੋ ਗਿਆ ਹੋਵੇ। ਇਸ ਤਰ੍ਹਾਂ ਸੰਤਾਂ ਦੇ ਵੇਖਦਿਆਂ ਹੀ ਜਿਹੜਾ ਮਨ ਹੈ ਪਵਿੱਤਰ ਹੋ ਜਾਂਦਾ ਗਾ। ਇਸੇ ਲਈ ਤਾਂ ਸਤਿਗੁਰਾਂ ਜੀਆਂ ਨੇ ਆਖਿਆ ਹੈ ਕਿ ਰਾਮ ਸੰਤ ਮੈਂ ਭੇਦ ਕਿਛ ਨਾਹੀ, ਕਿ ਜਿਹੜਾ ਰਾਮ ਹੈ ਤੇ ਜਿਹੜਾ ਸੰਤ ਹੈ ਉਹਨਾਂ ਵਿੱਚ ਕੋਈ ਭੇਦ ਨਹੀਂ ਗਾ। ਰਾਮ ਤੇ ਸੰਤ ਹੈ ਜਿਹੜੇ ਦੋਨੋਂ ਇੱਕ ਬਰਾਬਰ ਨੇ। ਸੋ ਕੀ ਹੈ ਜਿਹੜਾ ਕਬੀਰ।